5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀ ਜੋ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਨੇ, ਇੱਕ ਵਾਰ ਆਵਾਜ਼ ਔਰ ਵੀਡੀਓ ਦੇਖ ਕੇ ਦੱਸ ਦੇਣ ਵੀ ਉਹਨਾਂ ਤੱਕ ਜਿਹੜਾ ਆਵਾਜ਼ ਹੈ ਉਹ ਸਾਡੀ ਸਹੀ ਤਰੀਕੇ ਦੇ ਨਾਲ ਪਹੁੰਚ ਰਹੀ ਹੈ। ਸਾਥੀਓ, ਜਿਵੇਂ ਕਿ ਇਸ ਵਾਰ ਯੂਨੀਅਨ ਨੇ ਕਾਲ ਤੁਹਾਨੂੰ ਦਿੱਤੀ ਸੀ ਸ਼ੁੱਕਰਵਾਰ ਦੀ, ਵੀਰਵਾਰ ਦੀ, ਤਾਂ ਅੱਜ ਧਰਨੇ ਨੂੰ ਚੱਲਦੇ ਹੋਏ 63 ਦਿਨ ਹੋ ਚੁੱਕੇ ਨੇ। ਜੋ ਸਾਥੀ, ਜੋ ਭੈਣਾਂ ਇੱਥੇ ਧਰਨੇ ਦੇ ਉੱਤੇ ਪਹੁੰਚੀਆਂ ਔਰ ਜੋ DPI ਦੇ ਗੇਟ ਦੇ ਬਾਹਰ ਰਾਤਾਂ ਗੁਜ਼ਾਰ ਰਹੇ ਨੇ ਸਾਥੀ, ਉਹਨਾਂ ਦੀ ਇਸ ਪ੍ਰੋਟੈਸਟ ਦੇ ਸਦਕਾ, ਉਹਨਾਂ ਦੇ ਇਸ ਰੋਸ ਦੇ ਸਦਕਾ ਜੋ ਮੀਟਿੰਗਾਂ ਆਪਣੀਆਂ ਇੱਥੇ ਡਿਪਾਰਟਮੈਂਟ ਦੇ ਨਾਲ ਹੋਈਆਂ ਜਾਂ ਸੈਕਟਰੀ ਮੈਡਮ ਦੇ ਨਾਲ ਹੋਈਆਂ ਜਾਂ ਪ੍ਰਸ਼ਾਸਨ ਦੇ ਉੱਤੇ ਜੋ ਕੁਝ ਵੀ ਆਪਣਾ ਦਬਾਅ ਪ੍ਰੈਸ਼ਰ ਦੇ ਨਾਲ ਬਣਿਆ ਔਰ ਉਹਨਾਂ ਨੇ ਆਪਣੀਆਂ ਮੀਟਿੰਗਾਂ ਜਿਹੜੀਆਂ ਅੱਗੇ ਕਰਵਾਈਆਂ, ਉਹਨਾਂ ਦੇ ਵਿੱਚ ਇਹ ਗੱਲ ਨਿਕਲ ਕੇ ਆਈ, ਕਿਉਂਕਿ ਸ਼ੁੱਕਰਵਾਰ ਸੈਕਟਰੀ ਮੈਡਮ ਦੇ ਨਾਲ ਮੀਟਿੰਗ ਹੋਈ, ਉਸ ਦੇ ਵਿੱਚ ਪ੍ਰਸ਼ਾਸਨ ਨੇ ਵੀ ਆਪਣਾ ਹਿੱਸਾ ਲਿਆ ਔਰ ਉਹਨਾਂ ਵੱਲੋਂ ਵੀ ਆਪਣੀ ਗੱਲ ਰੱਖੀ ਗਈ। ਆਪਣੇ ਵੱਲੋਂ ਤਾਂ ਆਪਣੀ ਗੱਲ ਜਿਹੜੀ ਸੀ ਪਹਿਲਾਂ ਹੀ ਰੱਖੀ ਜਾ ਰਹੀ ਸੀ। ਤਾਂ ਸੈਕਟਰੀ ਮੈਡਮ ਨੇ ਇੱਕ ਆਸ਼ਵਾਸਨ ਜਿਹੜਾ ਹੈ ਉਹ ਆਪਾਂ ਨੂੰ ਦਿੱਤਾ ਹੈ ਵੀ ਮੰਗਲਵਾਰ ਨੂੰ ਸਾਰੇ ਡਿਪਾਰਟਮੈਂਟਾਂ ਦੀ ਇਕੱਠੀ ਮੀਟਿੰਗ ਜਿਹੜੀ ਹੈ ਉਹ ਬੁਲਾਈ ਗਈ ਹੈ ਔਰ ਉਸ ਦੇ ਵਿੱਚ ਜਿਹੜੀ ਤੁਹਾਡੀ ਫਾਈਲ ਜਿਹੜੀ ਹੈ ਉਹ ਪਾਸ ਕਰਕੇ ਤੁਰੰਤ ਹੀ ਜਿਹੜੀ ਫਾਈਲ ਦੀ ਲੈਟਰ ਤੁਹਾਨੂੰ ਦੇ ਦਿੱਤੀ ਜਾਏਗੀ। ਤਾਂ ਸਾਥੀਓ, ਦੇਖੋ, ਪਹਿਲੀ ਗੱਲ ਅਸੀਂ ਕੇਡਰ ਨੇ ਅਪੀਲ ਕੀਤੀ ਸੀ ਕਿ ਇੱਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੋ ਤਾਂ ਜੋ ਜਿਹੜਾ ਕੰਮ ਹੈ ਉਸ ਨੂੰ ਆਪਾਂ ਜਲਦੀ ਤੋਂ ਜਲਦੀ ਜਿਹੜਾ ਕਰਵਾ ਸਕੀਏ। ਪਰ ਕੇਡਰ ਨੇ, ਜਿੰਨੀ ਵੀ ਕੇਡਰ ਦੀ ਗਿਣਤੀ ਇੱਥੇ ਪਹੁੰਚੀ, ਸਾਥੀਓ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕੇਡਰ ਨੇ ਇਸ ਵਾਰ ਧਰਨੇ ਤੇ ਕਿੰਨਾ ਕੁ ਸਾਥ ਦਿੱਤਾ। ਪਰ ਜੋ ਭੈਣਾਂ ਔਰ ਜੋ ਵੀਰ ਇੱਥੇ ਪਹੁੰਚੇ, ਉਹਨਾਂ ਨੂੰ ਦਿਲੋਂ ਸਲਾਮ ਹੈ ਉਹਨਾਂ ਦੇ ਸੰਘਰਸ਼ ਨੂੰ, ਕਿਉਂਕਿ ਉਹ ਸਾਥੀਆਂ ਨੇ, ਉਹ ਭੈਣਾਂ ਨੇ ਜਿਹੜੀਆਂ ਰਾਤਾਂ ਇੱਥੇ ਗੁਜ਼ਾਰੀਆਂ। ਜੇ ਵਾਕਿਆ ਹੀ ਇਹ ਮੰਗਲਵਾਰ ਨੂੰ ਆਪਣੀ ਫਾਈਲ ਪੂਰੀ ਪਾਸ ਹੋ ਕੇ ਬਾਹਰ ਆਉਂਦੀ ਹੈ, ਤਾਂ ਉਹਨਾਂ ਸਾਥੀਆਂ, ਉਹਨਾਂ ਦੇ ਭੈਣਾਂ ਦੀ ਬਦੌਲਤ, ਜੋ ਉਹਨਾਂ ਦੇ ਸੰਘਰਸ਼ ਦੇ ਬਦੌਲਤ ਹੋਵੇਗਾ, ਜੋ ਸਾਥੀ ਅੱਜ DPI ਦਫ਼ਤਰ ਦੇ ਬਾਹਰ ਰਾਤਾਂ ਗੁਜ਼ਾਰਨ ਵਾਸਤੇ ਇੱਥੇ ਬੈਠੇ ਨੇ। ਤਾਂ ਸਾਥੀਓ, ਹਾਲੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਸਾਰੇ ਸਾਥੀਆਂ ਨੂੰ ਬੇਨਤੀ ਹੈ, ਸਮੇਂ ਜਿਹੜਾ ਹੈ ਉਹ ਸੰਭਾਲ ਲਓ। ਮੰਗਲਵਾਰ ਨੂੰ ਇੱਕ ਮੀਟਿੰਗ ਹੋਣ ਜਾ ਰਹੀ ਹੈ, ਉਸ ਮੀਟਿੰਗ ਦੇ ਵਿੱਚ ਆਪਣਾ ਪ੍ਰੈਸ਼ਰ ਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਆਪਣੇ ਉਸ ਮੀਟਿੰਗ ਦੇ ਵਿੱਚ ਆਪਣੀਆਂ ਪੋਸਟਾਂ ਦਾ, ਆਪਣੀਆਂ ਫਾਈਲਾਂ ਦਾ ਜਿਹੜਾ ਹੈ ਇੱਕ ਪੁਖਤਾ ਹੱਲ ਕਰਕੇ ਆਪਣੇ ਭਰਤੀ ਦੇ ਅਗਲੇ ਪ੍ਰੋਸੈਸ ਨੂੰ ਸ਼ੁਰੂ ਕੀਤਾ ਜਾਵੇ। ਤਾਂ ਕੇਡਰ ਨੂੰ ਹੁਣ ਵੀ ਅਪੀਲ ਹੈ, ਧਰਨਾ ਜਿਹੜਾ ਲਗਾਤਾਰ ਇੱਥੇ ਚੱਲ ਰਿਹਾ ਹੈ ਮੋਹਾਲੀ DPI ਦਫ਼ਤਰ ਦੇ ਬਾਹਰ। ਤਾਂ ਸਾਥੀਓ, 63 ਦਿਨ ਅੱਜ ਹੋ ਗਏ। ਸੋਮਵਾਰ ਨੂੰ ਸਾਥੀਓ ਤੁਹਾਨੂੰ ਬੇਨਤੀ ਹੈ ਵੀ ਇੱਥੇ ਯਾਨੀ ਕਿ ਕੱਲ੍ਹ ਤੋਂ ਇੱਥੇ ਪਹੁੰਚਣਾ ਸਟਾਰਟ ਕਰੋ, ਤਾਂ ਜੋ ਮੰਗਲਵਾਰ ਨੂੰ ਜਿਹੜੀ ਮੀਟਿੰਗ ਹੋ ਰਹੀ ਹੈ ਉਹ ਤੁਹਾਡੇ ਪ੍ਰੈਸ਼ਰ ਸਦਕਾ, ਤੁਹਾਡੇ ਸਾਥ ਦੇ ਸਦਕਾ ਜਿਹੜੀ ਹੈ ਉਹ ਕਰਕੇ ਔਰ ਡਿਪਾਰਟਮੈਂਟ ਵੀ ਆਪਣਾ ਫੈਸਲਾ ਲਵੇ ਔਰ ਆਪਣੇ ਨਾਲ ਉਸ ਤੋਂ ਬਾਅਦ ਜਿਹੜੀ ਮੀਟਿੰਗ ਹੈ ਸੈਕਟਰੀ ਮੈਡਮ ਦੀ, ਉਸ ਦੇ ਵਿੱਚ ਆਪਾਂ ਨੂੰ ਵੀ ਸਾਰਾ ਕੁਝ ਆਪਣੀਆਂ ਪੋਸਟਾਂ ਬਾਰੇ ਆਪਣੇ ਹੱਕ ਦੇ ਵਿੱਚ ਕਰਵਾਉਣ ਦੇ ਲਈ ਉਹ ਸਾਰਾ ਕੰਮ ਕਰਵਾ ਕੇ ਫਾਈਲਾਂ ਨੂੰ ਅੱਗੇ ਤੋਰਨ ਦਾ ਜਿਹੜਾ ਕੰਮ ਹੈ ਉਸ ਨੂੰ ਕੀਤਾ ਜਾ ਸਕੇ। ਤਾਂ ਸਾਥੀਓ, ਲਾਈਵ ਨਹੀਂ ਹੋਏ ਕਿਉਂਕਿ ਜੇ ਕੇਡਰ ਇਸ ਵਾਰ ਸਾਥ ਦੇਣ ਥੋੜ੍ਹਾ ਘੱਟ ਪਹੁੰਚਿਆ ਤਾਂ ਯੂਨੀਅਨ ਨੂੰ ਜਿੰਨੀ ਉਮੀਦ ਸੀ ਉਸ ਤੋਂ ਥੋੜ੍ਹਾ ਜਿਹਾ ਕੇਡਰ ਜਿਹੜਾ ਓਨਾ ਨਹੀਂ ਪਹੁੰਚ ਸਕਿਆ। ਤਾਂ ਦੇਖੋ, ਹਰ ਬੰਦੇ ਨੂੰ ਜਿਹੜਾ ਹੈ ਉਹ ਫੀਲ ਹੋਇਆ ਹੈ ਇਸ ਵਾਰ ਵੀ ਅਸੀਂ ਯੂਨੀਅਨ ਨੇ ਜਿਹੜਾ ਲਾਈਵ ਹੋ ਕੇ ਜਿਹੜੀ ਜਾਣਕਾਰੀ ਉਹ ਨਹੀਂ ਦਿੱਤੀ। ਫੋਨ ਵੀ ਕਾਫੀ ਆਏ ਕੇਡਰ ਦੇ। ਤਾਂ ਸਾਥੀਓ, ਅਸੀਂ ਇਹ ਚਾਹੁੰਦੇ ਸੀ ਵੀ ਤੁਸੀਂ ਸਾਰੇ ਸਾਥੀ ਧਰਨੇ ਦਾ ਹਿੱਸਾ ਬਣੋ, ਸਾਥ ਦਿਓ, ਤਾਂ ਜੋ ਜਿਹੜਾ ਹੈ ਆਪਾਂ ਆਵਦੀ ਭਰਤੀ ਦਾ ਜਿਹੜਾ ਪ੍ਰੋਸੈਸ ਹੈ ਉਸ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾ ਸਕੀਏ। ਦੇਖੋ ਸਾਥੀਓ, ਗਰੁੱਪਾਂ ਦੇ ਵਿੱਚ ਲੜਾਈ ਝਗੜੇ ਬੜੇ ਚੱਲਦੇ ਨੇ। ਗਰੁੱਪਾਂ ਤੋਂ ਬਾਹਰ ਆ ਕੇ ਔਰ ਜਿਹੜਾ ਜ਼ਮੀਨੀ ਸੰਘਰਸ਼ ਹੈ ਉਹ ਦੇ ਵਿੱਚ ਸਾਥ ਦਿਓ, ਤਾਂ ਜੋ ਜਿਹੜੀ ਆਪਣੀ ਲੜਾਈ ਨੂੰ ਉਹ ਜਿੱਤਿਆ ਜਾ ਸਕੇ। ਤਾਂ ਸਾਥੀਆਂ ਨੂੰ ਬੇਨਤੀ ਹੈ ਵੀ ਤਾਂ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਸੋਮਵਾਰ ਤੱਕ ਇੱਥੇ ਇੱਕ ਵੱਡੇ ਹਜੂਮ ਦੇ ਰੂਪ ਦੇ ਵਿੱਚ ਪਹੁੰਚ ਜਾਓ, ਕਿਉਂਕਿ ਮੰਗਲਵਾਰ ਤੁਹਾਡੇ ਰੁਜ਼ਗਾਰ ਦਾ ਜਿਹੜਾ ਫੈਸਲਾ ਹੋਣ ਜਾ ਰਿਹਾ ਹੈ ਔਰ ਇਸ ਵਾਰ ਇਹ ਤੁਹਾਡੇ ਪ੍ਰੈਸ਼ਰ ਦੇ ਨਾਲ ਇਸ ਨੂੰ ਆਪਾਂ ਆਪਦੇ ਹੱਕ ਦੇ ਵਿੱਚ ਕਰਵਾਉਣਾ ਹੈ, ਤਾਂ ਜੋ ਜਿਹੜੀਆਂ ਫਾਈਲਾਂ ਨੇ ਉਹ ਪਾਸ ਹੋ ਸਕਣ ਤੇ ਆਪਾਂ ਜਿਹੜਾ ਹੈ ਅਗਲੀ ਭਰਤੀ ਦੇ ਪ੍ਰੋਸੈਸ ਨੂੰ ਸ਼ੁਰੂ ਕਰਵਾ ਕੇ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਸਕੂਲਾਂ ਦੇ ਵੱਲ ਜਾ ਸਕੀਏ। ਤਾਂ ਇੱਕ ਵਾਰ ਫੇਰ ਜਿਹੜਾ ਹੈ 5994 ਬੇਰੁਜ਼ਗਾਰ ਅਧਿਆਪਕ ਯੂਨੀਅਨ ਜਿਹੜੀ ਹੈ ਉਹ ਤੁਹਾਨੂੰ ਬੇਨਤੀ ਕਰਦੀ ਹੈ ਕਿ ਤੁਸੀਂ ਇੱਥੇ ਪਹੁੰਚੋ, ਕਿਉਂਕਿ ਗਰੁੱਪਾਂ ਦੇ ਵਿੱਚ ਇਹ ਗੱਲ ਕਹਿਣਾ ਵੀ ਸੰਘਰਸ਼ ਨੂੰ ਤਿੱਖਾ ਕਰ ਦਿਓ, ਸੰਘਰਸ਼ ਨੂੰ ਇਸ ਤਰ੍ਹਾਂ ਕਰ ਦਿਓ, ਉਸ ਤਰ੍ਹਾਂ ਕਰ ਦਿਓ, ਸਾਥੀਓ, ਬਹੁਤ ਆਸਾਨ ਹੋ ਜਾਂਦਾ ਹੈ ਵੀ ਗਰੁੱਪਾਂ ਦੇ ਵਿੱਚ ਬੋਲ ਕੇ ਇਹ ਗੱਲਾਂ ਕਹਿ ਦੇਣੀਆਂ। ਪਰ ਸਾਥੀਓ, ਜਦੋਂ ਜ਼ਮੀਨੀ ਸੰਘਰਸ਼ ਦੇ ਵਿੱਚ ਇੱਥੇ ਪਹੁੰਚੋਗੇ, ਇੱਥੇ ਤੁਸੀਂ ਸਾਥ ਦਿਓਗੇ ਔਰ ਜਿੰਨਾ ਤੁਹਾਡਾ ਸਾਥ ਹੁੰਦਾ ਹੈ, ਇਸ ਸਾਥ ਦੀ ਸ਼ਕਤੀ ਨੂੰ ਤੁਸੀਂ ਆਪ ਵੇਖਿਆ ਹੈ। ਜਦੋਂ ਜਦੋਂ ਤੁਸੀਂ ਸਾਥ ਦਿੱਤਾ ਹੈ, ਉਦੋਂ ਉਦੋਂ ਜਿਹੜੀਆਂ ਤੁਹਾਡੀਆਂ ਫਾਈਲਾਂ ਨੇ ਅੱਗੇ ਤੁਰੀਆਂ ਨੇ ਔਰ ਪਾਸ ਵੀ ਹੋਈਆਂ ਨੇ। ਇਸ ਵਾਰ ਫਿਰ ਤੁਹਾਡਾ ਸਾਥ, ਤੁਹਾਡਾ ਏਕਾ, ਤੁਹਾਡਾ ਜਿਹੜਾ ਵਿਸ਼ਵਾਸ ਹੈ ਯੂਨੀਅਨ ਤੇ, ਉਹ ਤੁਹਾਡੀਆਂ ਫਾਈਲਾਂ ਨੂੰ ਅੱਗੇ ਤੋਰੇਗਾ। ਤਾਂ ਸਾਥੀਓ, ਤੁਹਾਨੂੰ ਬੇਨਤੀ ਹੈ, ਗਰੁੱਪਾਂ ਦੇ ਵਿੱਚ ਬੜੇ ਤਰ੍ਹਾਂ ਦੀਆਂ ਗੱਲਾਂ ਨੇ, ਬੜੇ ਤਰ੍ਹਾਂ ਦੇ ਸਵਾਲ ਨੇ, ਅਸੀਂ ਉਹ ਹਰ ਗੱਲਾਂ ਦਾ ਸਵਾਲ ਜਿਹੜਾ ਧਰਨੇ ਤੇ ਆਏ ਕੇਡਰ ਨੂੰ ਦਿੱਤਾ ਹੈ, ਜੋ ਸਾਡੇ ਤੇ ਉਂਗਲਾਂ ਜਿਹੜੀਆਂ ਸੀ ਯੂਨੀਅਨ ਤੇ ਚੱਕੀਆਂ ਜਾ ਰਹੀਆਂ ਸੀ। ਤਾਂ ਸਾਥੀਓ, ਹਜੇ ਵੀ ਜੇ ਕਿਸੇ ਕੇਡਰ ਦਾ ਸਵਾਲ ਹੈ, ਜੇ ਕੋਈ ਪ੍ਰਸ਼ਨ ਹੈ, ਉਹ ਸਾਥੀ ਇੱਥੇ ਧਰਨੇ ਤੇ ਪਹੁੰਚਣ, ਉਹਨਾਂ ਦੇ ਹਰ ਗੱਲ ਦਾ ਜਿਹੜਾ ਸਵਾਲ ਹੈ, ਸਵਾਲਾਂ ਦਾ ਜਿਹੜਾ ਜਵਾਬ ਹੈ, ਉਹ ਅਸੀਂ ਜ਼ਰੂਰ ਦੇਵਾਂਗੇ। ਔਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਯੂਨੀਅਨ ਮੈਂਬਰ ਜਿਹੜਾ ਹੈ, ਉਹ ਇੱਥੋਂ ਤੋਂ ਉਹਨਾਂ ਦੇ ਸਵਾਲਾਂ ਤੋਂ ਭੱਜ ਨਹੀਂ ਰਿਹਾ। ਬਸ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਸਵਾਲਾਂ ਦੇ ਜਵਾਬ ਹੁਣ ਗਰੁੱਪਾਂ ਦੇ ਵਿੱਚ ਦੇਣ ਦੀ ਬਜਾਏ ਧਰਨੇ ਦੇ ਵਿੱਚ ਦਿੱਤੇ ਜਾਣਗੇ। ਤਾਂ ਸਾਡੇ ਵੱਲੋਂ ਤੁਹਾਨੂੰ ਇੱਕ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਤੁਸੀਂ ਉਹ ਕੱਲ੍ਹ, ਕਿਉਂਕਿ ਸੋਮਵਾਰ, ਕੱਲ੍ਹ ਦਾ ਦਿਨ ਸੋਮਵਾਰ ਦਾ ਹੈ, ਸ਼ਾਮ ਤੱਕ ਤੁਸੀਂ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਤਾਂ ਜੋ ਮੰਗਲਵਾਰ ਹੋਣ ਵਾਲੀ ਮੀਟਿੰਗ ਦੇ ਵਿੱਚ ਜਿਹੜਾ ਹੈ ਉਹ ਤੁਹਾਡਾ ਪ੍ਰੈਸ਼ਰ ਬੋਲੇ। ਦੇਖੋ, ਯੂਨੀਅਨ ਵੀ ਕੇਡਰ ਦੇ ਨਾਲ ਹੀ ਹੁੰਦੀ ਹੈ। ਜੇ ਯੂਨੀਅਨ ਨੂੰ ਤੁਸੀਂ ਅੱਗੇ ਲਾਇਆ ਹੈ, ਆਪਦੀਆਂ ਪੋਸਟਾਂ ਦੇ ਵਾਸਤੇ ਤੁਸੀਂ ਹੁਣ ਤੱਕ ਵਿਸ਼ਵਾਸ ਕੀਤਾ ਹੈ ਔਰ ਤੁਹਾਨੂੰ ਹੁਣ ਵੀ ਜਿਹੜਾ ਹੈ ਯੂਨੀਅਨ ਇਹ ਵਿਸ਼ਵਾਸ ਦਿਵਾਉਂਦੀ ਹੈ, ਜੇ ਤੁਸੀਂ ਸਾਥ ਦਿਓਗੇ, ਤੁਹਾਡੇ ਸਾਥ ਦੇ ਨਾਲ ਜਿਹੜਾ ਇਹ ਕੰਮ ਇਹ ਜ਼ਰੂਰ ਹੋਵੇਗਾ। ਜਲਦੀ ਤੁਹਾਨੂੰ ਤੁਹਾਡੀ ਭਰਤੀ ਵਾਸਤੇ ਕੁਝ ਪੋਜ਼ਿਟਿਵ ਦੇਖਣ ਨੂੰ ਮਿਲੇਗਾ। ਤਾਂ ਇਸ ਵਾਸਤੇ ਬੇਨਤੀ ਹੈ ਸਾਰਿਆਂ ਨੂੰ, ਸੋਮਵਾਰ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਇੱਥੇ ਪਹੁੰਚੋ, ਤਾਂ ਜੋ ਭਰਤੀ ਦੇ ਪ੍ਰੋਸੈਸ ਨੂੰ ਸ਼ੁਰੂ ਕਰਵਾਉਂਦੇ ਹੋਏ ਆਪਾਂ ਜਲਦੀ ਤੋਂ ਜਲਦੀ ਜਿਹੜਾ ਹੈ ਸਕੂਲਾਂ ਦੇ ਵਿੱਚ ਜਾ ਸਕੀਏ। ਅਗਲੀ ਜਾਣਕਾਰੀ ਸਾਥੀ ਮਨਦੀਪ ਜੀ।
ਸੋ ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰੀ ਗੱਲਬਾਤ ਜਿਹੜੀ ਪਿੱਛੇ ਦਾ ਆਪਣਾ ਪ੍ਰੋਟੈਸਟ ਰੱਖਿਆ ਸੀ, ਸਾਥੀ ਅਸ਼ੋਕ ਜੀ ਨੇ ਜਿਹੜੀ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ, ਦੱਸ ਦਿੱਤੀ ਹੈ। ਪਰ ਸਾਥੀਓ, ਅਸੀਂ ਕੋਈ ਬਹੁਤੀਆਂ ਗੱਲਾਂ ਤਾਂ ਨਹੀਂ ਕਵਾਂਗੇ। ਦੋ ਚਾਰ ਗੱਲਾਂ ਜਿਹੜੀਆਂ ਮੇਰੇ ਦਿਮਾਗ ਦੇ ਵਿੱਚ ਇਸ ਟਾਈਮ ਚੱਲ ਰਹੀਆਂ ਨੇ, ਉਹ ਇਹ ਨੇ ਕਿ ਆਪਾਂ ਜਿਹੜੇ ਗਰੁੱਪਾਂ ਦੇ ਵਿੱਚ ਸਵਾਲ ਚੱਕਦੇ ਹਾਂ, ਉੱਥੇ ਸਵਾਲ ਚੱਕਣੇ ਬਹੁਤ ਸੌਖੇ ਨੇ। ਅਗਰ ਤੁਸੀਂ ਉਹਨਾਂ ਦੇ ਜਵਾਬ ਲੈਣੇ ਨੇ, ਅਸੀਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਅਪੀਲ ਕੀਤੀ ਸੀ ਕਿ ਜੇਕਰ ਤੁਸੀਂ ਉਹਨਾਂ ਦੇ ਜਿਹੜੇ ਜਵਾਬ ਲੈਣੇ ਨੇ, ਤਾਂ ਜਿਹੜੇ ਵੀ ਸਾਥੀ ਦਾ, ਹਰ ਇੱਕ ਸਾਥੀ ਦੇ ਇਕੱਲੇ ਇਕੱਲੇ ਸਵਾਲ ਦਾ ਜਿਹੜਾ ਜਵਾਬ ਅਸੀਂ ਉਹ ਦੇਣਦਾਰ ਹਾਂ। ਤੁਸੀਂ ਧਰਨੇ ਤੇ ਪਹੁੰਚੋ, ਸਾਰੇ ਕੈਡਰ ਦੇ ਵਿੱਚ ਅਸੀਂ ਜਿਹੜੇ ਉਹਨਾਂ ਸਵਾਲਾਂ ਦੇ ਪੁਖਤਾ ਜਿਹੜੇ ਜਵਾਬ ਨੇ ਉਹ ਜ਼ਰੂਰ ਦੇਵਾਂਗੇ। ਸੋ ਇਸ ਤੋਂ ਬਾਅਦ ਸਾਥੀਓ, ਜਿਹੜੀ ਭਰਤੀ ਦੀ ਅਗਲੀ ਗੱਲਬਾਤ ਹੈ, ਇੱਕ ਮਿੰਟ। ਸੋ ਜਿਹੜੀ ਅਗਲੀ ਗੱਲਬਾਤ ਹੈ ਸਾਥੀਓ, ਭਰਤੀ ਦੀ, ਮੰਗਲਵਾਰ ਨੂੰ ਜਿਹੜੀ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਜਿਹੜੀਆਂ ਆਪਣੀਆਂ ਬਚਦੀਆਂ ਪੋਸਟਾਂ ਨੇ ਉਸ ਤੇ ਹੋਣ ਜਾ ਰਹੀ ਹੈ। ਸੋ ਵੱਧ ਤੋਂ ਵੱਧ ਸਾਥੀ ਜਿਹੜੇ ਇਸ ਹਫਤੇ ਦੇ ਵਿੱਚ ਮੰਗਲ ਬੁੱਧਵਾਰ ਨੂੰ ਜੇਕਰ ਤੁਸੀਂ ਆਪਣੀ ਭਰਤੀ ਦੇ ਪ੍ਰਤੀ ਕੁਝ ਵਧੀਆ ਦੇਖਣ ਨੂੰ ਲੈਣਾ, ਰੁਜ਼ਗਾਰ ਪ੍ਰਾਪਤ ਕਰਨਾ ਹੈ, ਤਾਂ ਧਰਨੇ ਦੇ ਉੱਪਰ ਜਿਹੜੇ ਵੱਧ ਤੋਂ ਵੱਧ ਜਿਹੜੇ ਸਾਥੀ ਨੇ ਉਹ ਜ਼ਰੂਰ ਪਹੁੰਚੋ। ਸੋ ਸਾਥੀ ਕਮੈਂਟ ਵੀ ਕਰ ਰਿਹਾ ਸੀ, ਇੱਕ ਸਾਥੀ ਨੇ ਜਿਹੜਾ ਕਮੈਂਟ ਕਰਿਆ ਸੀਗਾ ਕਿ ਜੇਕਰ ਸਾਨੂੰ ਰੁਜ਼ਗਾਰ ਦੀ ਕਾਹਲੀ ਤਾਂ ਸਾਰੇ ਜਣੇ ਪੁੱਜੋ ਮੋਹਾਲੀ। ਬਿਲਕੁਲ ਸਾਥੀ ਦੀ ਜਿਹੜੀ ਇਹ ਗੱਲ ਹੈ, ਬਿਲਕੁਲ ਸਹੀ ਗੱਲ ਹੈ ਕਿ ਜਿਸ ਸਾਥੀ ਨੂੰ ਵੀ ਜੇ ਰੁਜ਼ਗਾਰ, ਜੇਕਰ ਤੁਸੀਂ ਜਲਦ ਤੋਂ ਜਲਦ ਰੁਜ਼ਗਾਰ ਹਾਸਲ ਕਰਨਾ ਹੈ ਤਾਂ ਜਲਦ ਤੋਂ ਜਲਦ ਜਿਹੜਾ ਸਾਥੀ ਉਹ ਮੋਹਾਲੀ, ਜਿੱਥੇ ਆਪਾਂ ਨੂੰ ਅੱਜ 63 ਦਿਨ ਦਾ ਸਮਾਂ ਬੀਤ ਚੁੱਕਿਆ ਹੈ ਬੈਠੇ ਹੋਏ ਨੂੰ, ਉੱਥੇ ਪਹੁੰਚੋ। ਕਿਉਂਕਿ ਸਾਥੀਓ, ਜੇਕਰ ਇੱਕ ਸਿੱਧੀ ਜਿਹੀ ਗੱਲ ਹੈ, ਪਿੱਛੇ ਵੀ ਤੁਸੀਂ ਸਾਥੀਓ, ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਕਿ ਜਿਹੜੀ ਆਵਾਜ਼ ਹੈ ਉਹ ਸਹੀ ਆ ਰਹੀ ਹੈ, ਕਿਉਂਕਿ ਇੱਕ ਸਾਥੀ ਦਾ ਕਮੈਂਟ ਆਇਆ ਸੀ ਕਿ ਵਾਇਸ ਨਹੀਂ ਆ ਰਹੀ। ਠੀਕ ਹੈ ਸਾਥੀਓ।
ਸਹੀ ਆ।
ਸੋ ਸਾਥੀਓ, ਗੱਲ ਕਰਦੇ ਹਾਂ, ਜੇਕਰ ਤੁਸੀਂ ਆਪਾਂ ਨੂੰ 63 ਦਿਨ ਦਾ ਜਿਹੜਾ ਸਮਾਂ ਬੀਤ ਚੁੱਕਿਆ ਸਾਥੀਓ, ਤੁਸੀਂ ਜਦੋਂ ਵੀ ਆਪਾਂ ਇਕੱਠ ਰੱਖਦੇ ਹਾਂ, ਜੇਕਰ ਉਹ ਇਕੱਠ ਦੀ ਗਿਣਤੀ 500 ਤੋਂ 700 ਤੱਕ ਪਹੁੰਚਾ ਦਿਓ ਤਾਂ ਸਾਥੀਓ, ਜੋ ਤੁਸੀਂ ਜਿਵੇਂ ਤੁਸੀਂ ਕਹੋਗੇ ਸਰਕਾਰ ਤੋਂ ਦਬਾਅ ਪਾ ਕੇ ਉਸੇ ਤਰੀਕੇ ਜਿਹੜਾ ਆਪਣਾ ਕੰਮ ਹੈ ਉਹ ਹੱਲ ਕਰਵਾ ਸਕਦੇ ਹੋ। ਸੋ ਸਾਥੀਓ, ਪਹਿਲਾਂ ਵੀ ਗੱਲ ਕਰਦੇ ਹਾਂ ਕਿ ਇਕੱਠ ਜਿੰਨਾ ਵੱਡਾ ਹੋਊਗਾ, ਆਪਣਾ ਜਿਹੜਾ ਕੰਮ ਦਾ ਫਾਈਲ ਦਾ ਪ੍ਰੋਸੈਸ ਹੈ ਉਹ ਉਨੀ ਛੇਤੀ ਓਨੇ ਥੋੜੇ ਸਮੇਂ ਦੇ ਵਿੱਚ ਜਿਹੜਾ ਹੱਲ ਹੋਏਗਾ। ਸੋ ਇਸ ਤੋਂ ਜਿਹੜੀ ਬਾਅਦ ਅਗਲੀ ਗੱਲਬਾਤ ਸਾਥੀ ਜਿਹੜੇ ਅਜੀਤ ਜੀ ਕਰਨਗੇ।
ਬਈ ਸਾਰੇ ਸਾਥੀਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਵੀ ਸਾਰੀ ਗੱਲ ਸੀ ਉਹ ਆਪਣੇ ਸਾਰਿਆਂ ਨੇ ਅਸ਼ੋਕ ਬਾਵਾ ਜੀ ਹੋ ਗਏ, ਮਨਦੀਪ ਨੇ ਦੱਸਤੀ। ਤੇ ਇੱਕ ਨਾ ਕਮੈਂਟ ਆਇਆ ਸੀ, ਜਿਵੇਂ ਆਪਣੀ ਜਿਹੜੀ ਪਹਿਲੀ ਲਿਸਟ ਦੇ ਵਿੱਚ ਜਿਵੇਂ ਆਪਣੀ ਭੈਣ ਸੀਗੀ ਸੁਮਨ ਨੇ ਲੱਗਣਾ ਸੀਗਾ, ਤਾਂ ਉਹ ਧਰਨੇ ਤੇ ਆਉਂਦੀ ਸੀਗੀ, ਹਰ ਵਾਰ ਉਹ ਧਰਨੇ ਤੇ ਆਉਂਦੀ ਸੀਗੀ ਤੇ ਆਪਣੇ ਹੋਰ ਜਿਹੜੇ ਸਾਥੀ ਸੀ ਨਾਲ ਉਹਨਾਂ ਨੂੰ ਵੀ ਮੋਟੀਵੇਟ ਕਰਦੀ ਸੀ। ਉਸੇ ਤਰ੍ਹਾਂ ਜਿਹੜੀ ਆਪਣੀ ਇੱਕ ਭੈਣ ਜਿਹੜੀ ਹੁਣ ਸੈਕੰਡ ਲਿਸਟ ਦੇ ਵਿੱਚ ਪਹਿਲ ਤੇ ਲੱਗੂਗੀ, ਜਿਵੇਂ ਉਧਰ ਸੁਮਨ ਸੀ, ਉਸੇ ਤਰ੍ਹਾਂ ਇੱਕ ਭੈਣ ਇੱਧਰ ਵੀ ਜਿਹੜੀ ਜਮਾ ਸੈਕੰਡ ਲਿਸਟ ਦੇ ਵਿੱਚ ਪਹਿਲ ਤੇ ਲੱਗਣਾ, ਉਹ ਇੱਥੇ ਧਰਨੇ ਤੇ ਆਉਂਦੀ ਆ। ਕੀ ਉਹ ਤੁਸੀਂ ਨਹੀਂ ਆ ਸਕਦੇ ਹੁਣ? ਜੇ ਉਹ ਆ ਸਕਦੀ ਆ, ਉਹਨੂੰ ਪਤਾ ਵੀ ਮੇਰਾ ਨੰਬਰ ਆਊਗਾ, ਤੁਸੀਂ ਕਿਉਂ ਨਹੀਂ ਆ ਰਹੇ? ਤੇ ਕੀ ਤੁਸੀਂ ਗਰੁੱਪਾਂ ਦੇ ਵਿੱਚ ਲੜਨਾ ਜਾਣਦੇ ਹੋ ਜਾਂ ਤੁਸੀਂ ਜਨਰਲ ਕੈਟਾਗਰੀਆਂ ਐਂ ਲੜਨਾ ਜਾਣਦੇ ਹੋ? ਨਾਟ ਜੁਆਇਨਿੰਗ ਦੀ ਗੱਲ ਨਹੀਂ ਕਰਦੇ, ਇਹ ਨਹੀਂ ਕਰਦੇ, ਉਹ ਨਹੀਂ ਕਰਦੇ। ਅਸੀਂ ਤੁਹਾਨੂੰ ਗਰੁੱਪਾਂ ਦੇ ਵਿੱਚ ਜਵਾਬ ਕੋਈ ਵੀ ਨਹੀਂ ਦੇਣਾ ਹੈਗਾ। ਹੁਣ ਜੇ ਤੁਹਾਨੂੰ ਕੋਈ ਜਵਾਬ ਚਾਹੀਦਾ ਤਾਂ ਤੁਸੀਂ ਧਰਨੇ ਤੇ ਆਓ, ਕੋਈ ਫੋਨ ਲਾ ਲਓ, ਕਿਸੇ ਕਮੇਟੀ ਮੈਂਬਰ ਨੂੰ ਫੋਨ ਲਾਓ। ਜੇ ਤੁਹਾਡਾ ਕੋਈ ਸਵਾਲ ਦਾ ਜਵਾਬ ਨਹੀਂ ਦਿੰਦਾ, ਤੁਸੀਂ ਸਾਨੂੰ ਕਹੋ, ਤੁਹਾਨੂੰ ਹਰ ਗੱਲ ਦਾ ਜਵਾਬ ਜਿਹੜਾ ਉਹ ਮਿਲਦਾਗਾ। ਤੇ ਫਿਰ ਤੁਸੀਂ ਗਰੁੱਪਾਂ ਦੇ ਵਿੱਚ ਮਾਹੌਲ ਖਰਾਬ ਕਰਨਾ, ਕੋਈ ਕੁਛ ਕਹਿ ਦਾ, ਕੋਈ ਕੁਛ ਕਹਿ ਦਾ, ਉਹ ਸਾਰਾ ਕੁਛ ਤੁਹਾਡੇ ਵਾਸਤੇ ਜਿਹੜਾ ਉਹ ਸਹੀ ਨਹੀਂ ਹੈਗਾ। ਤੁਸੀਂ ਪੜ੍ਹਨ ਦੇ ਜਿਹੜੇ ਆਪਣੇ ਇੱਕ ਟੀਚਰ ਦੇ ਲਹਿਜੇ ਤੋਂ ਜਿਹੜਾ ਉਹ ਬਹੁਤ ਦੂਰ ਹੋ। ਤੁਸੀਂ ਆਪਣਾ ਇੱਕ ਟੀਚਰ ਦਾ ਲਹਿਜਾ ਅਪਣਾਓ ਤਾਂ ਕਿ ਜਿਹੜਾ ਆਪਾਂ ਅੱਗੇ ਜਾ ਕੇ ਆਪਾਂ ਟੀਚਰ ਦੇ ਰੂਪ ਦੇ ਵਿੱਚ ਵਧੀਆ ਵਿਚਰ ਸਕੀਏ ਤੇ ਆਪਾਂ ਜਵਾਕਾਂ ਨੂੰ ਜਿਹੜਾ ਉਹ ਸਹੀ ਗਾਈਡ ਕਰ ਸਕੀਏ। ਤੇ ਧੰਨਵਾਦ ਸਾਥੀਓ, ਇੰਨਾ ਹੀ ਕਹਿਣਾ ਚਾਹੂੰਗਾ ਮੈਂ। ਅੱਗੇ ਆਪਣੇ ਸਾਥੀ ਸਰਬਜੀਤ ਜੀ ਬੋਲੋ।
ਬਸ ਬੜੇ ਕਹਿ ਰਹੇ।
ਸਾਰੇ ਹੀ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਜਿਵੇਂ ਕਿ ਅਸ਼ੋਕ ਬਾਵਾ ਸਰ ਔਰ ਮਨਦੀਪ ਸਰ ਨੇ ਵੀ ਤੁਹਾਨੂੰ ਦੱਸ ਹੀ ਚੁੱਕੇ ਆ ਕਿ ਆਪਣੀ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਅਗਲੇ 2-3 ਦਿਨ ਨੇ, ਆਪਣੇ ਲਈ ਬਹੁਤ ਖਾਸ ਨੇ। ਸੋ ਪ੍ਰਸ਼ਾਸਨ ਵੱਲੋਂ ਔਰ ਡਿਪਾਰਟਮੈਂਟ ਦੇ ਅਧਿਕਾਰੀਆਂ ਵੱਲੋਂ ਆਪਾਂ ਨੂੰ ਇਹੀ ਕਿਹਾ ਗਿਆ ਕਿ ਤੁਹਾਡੀ ਫਾਈਲ ਅਸੀਂ ਮੌਕੇ ਤੇ ਹੀ ਅਸੀਂ ਅਪਰੂਵ ਕਰਕੇ ਤੁਹਾਡਾ ਪ੍ਰੋਸੈਸ ਅੱਗੇ ਕਰ ਦਾਂਗੇ। ਸੋ ਬੇਨਤੀ ਔਰ ਇਹੀ ਕਰਦੇ ਹਾਂ ਤੁਹਾਡੇ ਅੱਗੇ ਕਿ ਤੁਸੀਂ ਸਾਰੇ ਘਰਾਂ ਵਿੱਚੋਂ ਵੱਧ ਚੜ੍ਹ ਕੇ ਨਿਕਲੋਗੇ, ਇੱਥੇ ਧਰਨੇ ਤੇ ਸ਼ਮੂਲੀਅਤ ਕਰੋਗੇ ਔਰ ਆਪਾਂ ਆਪਦਾ ਕੰਮ ਕਰਾ ਲਾਂਗੇ। ਸੋ ਸਾਥੀਓ, ਸਾਨੂੰ ਲਾਈਵ ਕਰਨ ਵਿੱਚ ਥੋੜੀ ਦੇਰੀ ਜ਼ਰੂਰ ਹੋਈ ਹੈ, ਸੋ ਉਸ ਲਈ ਮਾਫੀ ਚਾਹੁੰਦੇ ਆ। ਕਾਫੀ ਸਾਥੀਆਂ ਦੇ ਫੋਨ ਕਾਲ ਸਾਨੂੰ ਆਏ ਹੈਗੇ ਆ ਕਿ ਸਰ ਤੁਸੀਂ ਦੱਸ ਨਹੀਂ ਰਹੇ, ਲਾਈਵ ਨਹੀਂ ਹੋ ਰਹੇ। ਸੋ ਕੁਝ ਪਿੱਛੇ ਗੱਲਾਂ ਬਾਤਾਂ ਸੀਗੀਆਂ, ਸੋ ਅਸੀਂ ਉਹਨੂੰ ਅੱਜ ਇੱਕ ਦੋ ਦਿਨਾਂ ਵਿੱਚ ਕਲੀਅਰ ਕਰਕੇ ਤਾਂ ਹੀ ਅੱਜ ਅਸੀਂ ਲਾਈਵ ਹੋਏ ਆ। ਸੋ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਧਰਨੇ ਤੇ ਪਹੁੰਚੋਗੇ ਔਰ ਆਪਣਾ ਕੰਮ ਜਲਦੀ ਹੋ ਜਾਊਗਾ। ਸੋ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਸੋ ਸਾਥੀਓ, ਇੱਕ ਦੋ ਗੱਲਾਂ ਜਿਹੜੀਆਂ ਰਹਿ ਗਈਆਂ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਭੈਣਾਂ, ਜਿੰਨੇ ਵੀ ਵੀਰ ਜਿਹੜੇ 23 ਤਰੀਕ ਦੇ ਪ੍ਰੋਟੈਸਟ ਤੇ ਪਹੁੰਚੇ ਸੀਗੇ, ਤਾਂ ਭੈਣਾਂ ਦੇ ਜਜ਼ਬੇ ਨੂੰ ਅਸੀਂ ਇੱਕ ਵਾਰ ਫਿਰ ਤੋਂ ਸਲਾਮ ਕਰਦੇ ਹਾਂ। ਪਹਿਲਾਂ ਅਸ਼ੋਕ ਸਰ ਨੇ ਵੀ ਇਹ ਗੱਲ ਕਹੀ ਸੀ ਕਿ ਉਹਨਾਂ ਭੈਣਾਂ ਦੇ ਜਜ਼ਬੇ ਨੂੰ ਸਲਾਮ ਹੈ ਜਿਹੜੀਆਂ ਆਪਣੇ ਰੁਜ਼ਗਾਰ ਦੇ ਪ੍ਰਤੀ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਵੀ ਨਹੀਂ, ਸਗੋਂ ਇੱਥੇ ਸੜਕ ਦੇ ਉੱਪਰ ਜਿਹੜਾ ਧਰਨੇ ਵਾਲਾ ਗੇਟ ਹੈ, ਉੱਥੇ ਧਰਨੇ ਵਾਲਾ ਜਿਹੜਾ ਗੇਟ ਹੈ, ਉੱਥੇ ਜਿਹੜਾ ਉਹ ਰਾਤਾਂ ਉਹਨਾਂ ਨੇ ਕੱਟੀਆਂ ਨੇ। ਸੋ ਉਹਨਾਂ ਦੇ ਪ੍ਰੈਸ਼ਰ ਨੂੰ ਦੇਖਦੇ ਹੋਏ ਜਿਹੜਾ ਇਹ ਪ੍ਰੈਸ਼ਰ ਕ੍ਰੀਏਟ ਹੋਇਆ ਡਿਪਾਰਟਮੈਂਟ ਤੇ ਕਿ ਉਹ ਇਸ ਮੰਗਲਵਾਰ ਨੂੰ, ਇਸ ਮੰਗਲ ਜਾਂ ਬੁੱਧਵਾਰ ਨੂੰ ਇੱਥੇ ਹੀ ਮੀਟਿੰਗਾਂ ਕਰਕੇ ਇੱਥੇ ਹੀ ਮੀਟਿੰਗਾਂ ਦੇ ਵਿੱਚੋਂ ਜਿਹੜਾ ਆਪਣਾ ਹੱਲ ਕੱਢਣ ਨੂੰ ਤਿਆਰ ਹੈ। ਸੋ ਸਾਥੀਓ, ਉਹਨਾਂ ਭੈਣਾਂ ਤੇ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਤੇ ਡਿਪੈਂਡ ਹੈ ਕਿ ਜਿਹੜਾ ਤੁਸੀਂ ਉਸ ਮੀਟਿੰਗ ਦੇ ਵਿੱਚੋਂ ਰਿਜ਼ਲਟ ਹੈ ਉਹ ਤੁਸੀਂ ਕਿਸ ਤਰ੍ਹਾਂ ਦਾ ਲੈਣਾ ਹੈ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਾਥੀ ਇੱਕ ਵਾਰ ਜਲਦ ਤੋਂ ਜਲਦ ਫਿਰ ਮੋਹਾਲੀ ਡੀਪੀਆਈ ਗੇਟ ਤੇ ਆਪਣੇ ਧਰਨੇ ਤੇ ਪਹੁੰਚੋ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।